ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 4 ਤੇ 5 ਅਗਸਤ ਨੂੰ ਇਹ 2 ਦਿਨ ਪੰਜਾਬ ਦਾ ਮੌਸਮ ਕਿਵੇਂ ਦਾ ਰਹਿਣ ਵਾਲਾ ਹੈ, ਕਿੰਨਾ ਭਾਗਾਂ ਦੇ ਵਿੱਚ ਵੀਰੋ ਬੱਦਲਬਾਈ ਨਾਲ ਛੋਟੇ-ਮੋਟੇ ਮੀਂਹ ਦੇ ਅਸਰ ਬਣ ਸਕਦੇ ਨੇ, ਕਿੰਨਾ ਭਾਗਾਂ ਦੇ ਵਿੱਚ ਮੌਸਮ ਸਾਫ਼ ਰਹੇਗਾ। ਵੀਰੋ, ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਕਿਸਾਨ ਵੀਰੋ, ਓਵਰਆਲ ਕੁੱਲ ਮਿਲਾ ਕੇ ਪੰਜਾਬ ਦਾ ਮੌਸਮ ਹੁਣ ਸਾਫ਼ ਹੈ। ਤਕਰੀਬਨ ਵੀਰੋ ਦਿਨ ਦੇ ਸਮੇਂ ਆਪਾਂ ਨੂੰ ਧੁੱਪ ਚੰਗੀ ਦੇਖਣ ਨੂੰ ਮਿਲਦੀ ਹੈ, ਪਰ ਟੁੱਟਵੇਂ ਬੱਦਲਾਂ ਦੀ ਆਵਾਜਾਈ, ਜੋ ਕਿ ਅਚਾਨਕ ਬੱਦਲ ਗਰਮੀ ਨਾਲ ਵੀਰੋ ਬਣਦੇ ਨੇ, ਇਹਨਾਂ ਬੱਦਲਾਂ ਦੀ ਆਵਾਜਾਈ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ। ਸੋ ਵੀਰੋ, ਇਹ ਤਕਰੀਬਨ ਆਉਂਦੇ ਜੇ ਆਪਾਂ ਗੱਲ ਕਰੀਏ ਅੱਜ ਤੇ ਕੱਲ੍ਹ ਦੇ ਦਿਨ ਦੇ ਵਿੱਚ ਇਸੇ ਤਰ੍ਹਾਂ ਬੱਦਲਾਂ ਦੀ ਆਵਾਜਾਈ ਬਣੀ ਰਹੇਗੀ। ਦੁਪਹਿਰ ਤੋਂ ਬਾਅਦ ਅਚਾਨਕ ਜਦੋਂ ਗਰਮੀ ਬਣਦੀ ਵੀਰ, ਉਦੋਂ ਇਹੀ ਬੱਦਲ ਕਿਸੇ ਵੀ ਖੇਤਰ ਦੇ ਵਿੱਚ ਥੋੜ੍ਹਾ ਵੱਡਾ ਰੂਪ ਲੈ ਕੇ ਕੁਛ ਬਰਸਾਤੀ ਗਤੀਵਿਧੀਆਂ ਦੇ ਜਾਂਦੇ ਨੇ। ਟੁੱਟਵੇਂ ਖੇਤਰਾਂ ਦੇ ਵਿੱਚ ਆਪਾਂ ਨੂੰ ਵੀਰੋ ਬਰਸਾਤ ਦੇਖਣ ਨੂੰ ਮਿਲਦੀ ਹੈ। ਉਸ ਤੋਂ ਬਾਅਦ ਕੁਛ ਸਮੇਂ ਬਾਅਦ ਫਿਰ ਮੌਸਮ ਸਾਫ਼ ਹੋ ਜਾਂਦਾ ਹੈ। ਸੋ ਵੀਰੋ, ਇੱਦਾਂ ਦੀਆਂ ਗਤੀਵਿਧੀਆਂ ਆਪਾਂ ਨੂੰ ਆਉਂਦੇ 2 ਦਿਨਾਂ ਤੱਕ ਮਿਲਦੀਆਂ ਰਹਿਣਗੀਆਂ। ਬਾਕੀ ਹੋਰ ਮੌਸਮ ਦੇ ਵਿੱਚ ਵੀਰੋ ਕੋਈ ਵੱਡੀ ਤਬਦੀਲੀ ਆਉਣ ਦੇ ਅਸਾਰ ਫਿਲਹਾਲ 4 ਤੇ 5 ਅਗਸਤ ਨੂੰ 2 ਦਿਨ ਨਹੀਂ ਹੋਣਗੇ। ਉਸ ਤੋਂ ਬਾਅਦ ਵੀਰੋ 6, 7, 8 ਦੇ ਵਿੱਚ ਜਾ ਕੇ ਬਰਸਾਤੀ ਗਤੀਵਿਧੀਆਂ ਦੇ ਅਸਾਰ ਨੇ ਜਿਹੜੇ ਥੋੜ੍ਹੇ ਜਿਹੇ ਵਧਣਗੇ। ਫਿਰ ਵੀਰੋ ਫਿਲਹਾਲ ਪੰਜਾਬ ਦੇ ਵਿੱਚ ਨਮੀ ਬਣੀ ਹੋਈ ਹੈ। ਦੇਖੋ, ਨਮੀ ਦੇ ਕਾਰਨ ਜਦੋਂ ਆਪਾਂ ਨੂੰ ਧੁੱਪ ਦਾ ਮਾਹੌਲ ਮਿਲਦਾ ਵੀਰੋ, ਉਦੋਂ ਇਹ ਨਮੀ ਉੱਪਰ ਉੱਠਦੀ ਹੈ, ਉੱਪਰ ਉੱਠ ਕੇ ਬੱਦਲ ਬਣਦੇ ਨੇ ਅਚਾਨਕ ਗਰਜ ਚਮਕ ਵਾਲੇ, ਜੋ ਕੁਛ ਖੇਤਰਾਂ ਦੇ ਵਿੱਚ ਵੀਰੋ ਬਰਸਾਤੀ ਗਤੀਵਿਧੀਆਂ ਦਿੰਦੇ ਨੇ। ਕੁਛ ਸਮੇਂ ਬਾਅਦ ਮੌਸਮ ਸਾਫ਼ ਹੋ ਜਾਂਦਾ। ਸੋ ਇੱਦਾਂ ਦੀਆਂ ਗਤੀਵਿਧੀਆਂ ਵੀਰੋ ਆਉਂਦੇ ਦਿਨਾਂ ਦੇ ਵਿੱਚ ਆਪਾਂ ਨੂੰ ਮਿਲਦੀਆਂ ਹੀ ਰਹਿਣਗੀਆਂ, ਕਿਉਂਕਿ ਵੀਰੇ ਮੌਸਮ ਹੀ ਇੱਦਾਂ ਦਾ ਹੁੰਦਾ, ਜਦੋਂ ਗਰਮੀ ਦਾ ਥੋੜ੍ਹਾ ਪ੍ਰਭਾਵ ਵੱਧਦਾ, ਹਵਾ ਰੁਕ ਜਾਂਦੀ ਹੈ, ਉਦੋਂ ਇਹ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ। ਸੋ ਇਹ ਮਿਲਦੀਆਂ ਰਹਿਣਗੀਆਂ। ਵੀਰੋ, ਅੱਜ ਹਵਾ ਤਕਰੀਬਨ ਦੱਖਣ ਪੂਰਬ ਦਿਸ਼ਾ ਤੋਂ ਹੀ ਵਗੇਗੀ। ਕੱਲ੍ਹ ਦੇ ਮੁਕਾਬਲੇ ਵੀਰੋ ਥੋੜ੍ਹੀ ਰਫ਼ਤਾਰ ਹਵਾ ਦੀ ਘੱਟ ਰਹਿ ਸਕਦੀ ਹੈ। ਦਿਨ ਦੇ ਸਮੇਂ ਹਵਾਵਾਂ ਤੇਜ਼ ਚੱਲ ਸਕਦੀਆਂ ਨੇ। ਬਾਕੀ ਵੀਰੋ ਹੋਰ ਕੋਈ ਮੌਸਮ ਅੱਜ ਟਾਈਮ ਟੈਂਪਰੇਚਰ ਤਕਰੀਬਨ ਵੀਰੋ 30 ਕੁ ਡਿਗਰੀ ਦੇ ਆਸ-ਪਾਸ ਰਹਿਣਗੇ, ਪਰ ਫਿਰ ਵੀ ਗਰਮੀ ਸਮੇਂ ਹੁੰਮਸ ਤੇ ਗਰਮੀ ਪਰੇਸ਼ਾਨ ਕਰ ਸਕਦੀ ਹੈ। ਟੈਂਪਰੇਚਰ ਕੋਈ ਜ਼ਿਆਦਾ ਨਹੀਂ ਹੋਣਗੇ। ਵੀਰ, ਰਾਤ ਦੇ ਤਕਰੀਬਨ ਟੈਂਪਰੇਚਰ ਵੀਰੋ 26 27 ਡਿਗਰੀ ਦੇ ਆਸ-ਪਾਸ ਰਹਿਣਗੇ। ਬਾਕੀ ਵੀਰੋ ਸ਼ਾਮ ਜਾਂ ਕੱਲ੍ਹ ਸਵੇਰ ਦੀ ਵੀਡੀਓ ਲੈ ਕੇ ਆਪਾਂ ਫਿਰ ਹਾਜ਼ਰ ਹੋਵਾਂਗੇ, ਜੇਕਰ ਮੌਸਮ ਦੇ ਵਿੱਚ ਕੋਈ ਅਚਾਨਕ ਤਬਦੀਲੀ ਆਉਂਦੀ ਹੈ। ਸੋ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।